ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਗੱਲਬਾਤ ਕਰਾਂਗੇ ਚਟਨੀ ਤੇ, ਹੈ ਨਾ? ਤੇ ਤੁਸੀਂ ਵੀ ਸਾਰਿਆਂ ਨੇ ਕਮੈਂਟ ਕਰਕੇ ਦੱਸਣਾ ਵੀ ਤੁਹਾਡੇ ਘਰੇ ਕਿਹੜੀ-ਕਿਹੜੀ ਚਟਨੀ ਬਣਦੀ ਹੈ, ਮਤਲਬ ਕਿਹੜੀ ਤੁਸੀਂ ਖਾਣਾ ਪਸੰਦ ਕਰਦੇ ਹੋ। ਤੇ ਆਪਾਂ ਵੀ ਤੁਹਾਨੂੰ ਐਂਡ ਤੱਕ ਬਣੇ ਰਹੋ ਵੀਡੀਓ ਤੇ, ਤੇ ਤੁਹਾਨੂੰ ਦੱਸਾਂਗੇ ਵੀ ਅਸੀਂ ਮਤਲਬ ਕਿਹੜੀਆਂ-ਕਿਹੜੀਆਂ ਚਟਨੀਆਂ ਘਰੇ ਬਣਾਉਂਦੇ ਹਾਂ ਤੇ ਕਿਹੜੀ ਬੱਚੇ ਜ਼ਿਆਦਾ ਪਸੰਦ ਕਰਦੇ ਆ। ਤੇ ਇਹਦੇ ਵਿੱਚ ਹੁਣ ਜਿਹੜਾ ਵਿਸ਼ਾ ਤੇ ਮੈਡਮ ਨੇ ਪੁੱਛਿਆ ਵੀ ਤੁਹਾਡੇ ਘਰੇ ਕਿਹੜੀ ਚਟਨੀ ਬਣਦੀ ਹੈ ਨਾ, ਤੇ ਕਿਵੇਂ ਚਟਨੀ ਬਣਦੀ ਹੈ, ਤੇ ਉਹਦੇ ਬਾਰੇ ਵੀ ਤੁਹਾਨੂੰ ਦੱਸਾਂਗੇ। ਪਲੀਜ਼ ਐਂਡ ਤੱਕ ਸਾਰੇ ਬਣੇ ਰਹੋ। ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ ਜੀ।
ਹਾਂਜੀ, ਹਾਂ, ਇੱਕ ਇਹਨਾਂ ਨੂੰ ਨਵਾਂ ਸਬਜੈਕਟ ਲੱਗਿਆ ਮਿਸ਼ਨ ਸਮਰੱਥ, ਤੇ ਉਹਦੇ ਵਿੱਚ ਇਹਨਾਂ ਨੂੰ ਬਹੁਤ ਕੁਛ ਸਾਰੀਆਂ ਚੀਜ਼ਾਂ ਸਿਖਾਈਆਂ ਜਾਂਦੀਆਂ, ਕਿਚਨ ਕੀ ਹੋਰ ਸਭ ਕੁਛ। ਉਹ 'ਚ ਹੁਣ ਇਹਦੇ 'ਚ ਚਟਣੀ ਦਾ ਵਿਸ਼ਾ ਹੈ ਸਾਰਾ, ਹੈ ਨਾ। ਇਹਦੇ 'ਚ ਹੁਣ ਅਜਿਹੀਆਂ ਸਬਜ਼ੀਆਂ ਦੇ ਨਾਂ ਲਿਖੋ ਜੋ ਜ਼ਮੀਨ ਦੇ ਹੇਠਾਂ ਉੱਗਦੀਆਂ ਨੇ। ਪੁਦੀਨਾ, ਇਹ ਬੇਟੇ ਇਹਦੇ ਪੱਤੇ ਤਾਂ ਹੁੰਦੇ ਆ, ਇਹਦੇ ਧਨੀਏ ਦੇ ਤੇ ਪੁਦੀਨੇ ਦੇ, ਲਸਣ ਵੀ, ਪਿਆਜ਼ ਠੀਕ ਹੈ ਨਾ, ਪਿਆਜ਼, ਹਾਂ, ਪਿਆਜ਼ ਵੀ ਥੱਲੇ ਹੁੰਦਾ, ਪੱਟਿਆ ਜਾਂਦਾ ਜਿਹੜਾ। ਪਿਆਜ਼, ਗਾਜਰ, ਮੂਲੀ, ਆਲੂ, ਸ਼ਲਗਮ ਇਹ ਠੀਕ ਹੈ, ਉਹ ਉੱਪਰਲੇ ਆ ਉਹ ਕਰਨ ਵਾਲੇ। ਹੁਣ ਇਹ ਕਹਿੰਦੀ ਇੱਥੇ ਅੜਕ ਗਈ। ਕਹਿੰਦੀ, ਮੰਮੀ ਵੀ ਚਟਨੀ, ਤੁਹਾਡੇ ਘਰ ਚਟਨੀ ਕਿਵੇਂ ਬਣਾਈ ਜਾਂਦੀ ਹੈ, ਇਹਨੇ ਲਿਖਣਾ ਹੈ। ਹੁਣ ਆਪਣੀ ਜਿਹੜੀ ਚਟਣੀ ਬਣਦੀ ਹੈ ਨਾ ਰਾਜੇ, ਉਹ ਆ ਇੱਕ ਲਾਈਨ 'ਚ ਤਾਂ ਜਮੀ ਨਹੀਂ ਆਉਂਦੀ। ਪਹਿਲਾਂ ਤਾਂ ਤੁਸੀਂ ਇੱਥੇ ਇਹ ਲਿਖੋ ਕਿ ਜੇ ਸਾਡੀ ਮਾਂ ਨੂੰ ਗੁੱਸਾ ਚੜ੍ਹਿਆ ਹੋਵੇ ਤਾਂ ਚਟਣੀ ਸਾਡੀ ਬਣਦੀ ਹੈ। ਦੂਜੇ ਨੰਬਰ 'ਤੇ ਕਹੇ ਜੀ ਰਸੋਈ 'ਚ ਜਾਓ, ਤੇ ਅਸੀਂ ਆਪਣੇ ਹਿਸਾਬ ਨਾਲ ਪੁੱਛਿਆ ਨਾ ਉਹਨਾਂ ਨੇ। ਹੁਣ ਆਪਾਂ ਕੀ ਕਰਦੇ ਹਾਂ, ਪਹਿਲਾਂ ਅਸੀਂ ਰਸੋਈ 'ਚ ਜਾਂਦੇ ਹਾਂ ਕਿ ਜੀ ਜੇ ਤਾਂ ਹੋਣ ਗੰਢੇ, ਪਹਿਲਾਂ ਸੋਚੋ ਗੰਢੇ, ਟਮਾਟਰ, ਹਰੀ ਮਿਰਚਾਂ ਹੈਗੀਆਂ ਤਾਂ ਤਿੰਨਾਂ ਦੀ ਚਟਣੀ ਬਣ ਗਈ, ਹੈ ਨਾ। ਨਹੀਂ ਕਹੇ ਜੀ ਕਈ ਵਾਰ ਸਾਡੇ ਟਮਾਟਰ ਤੇ ਹਰੀ ਮਿਰਚ ਹੁੰਦੀ ਨਹੀਂ, ਅਸੀਂ ਇਕੱਲਾ ਗੰਢਾ ਕੁੱਟ ਲਈਦਾ, ਉਹਦੇ ਵਿੱਚ ਮਾੜੀ ਜਿਹੀ ਉਹ ਪਾ ਕੇ, ਮਾੜਾ ਜਿਹਾ ਨੂਣ ਪਾ ਕੇ। ਫਿਰ ਕਹੇ ਜੀ ਤੁਹਾਡੇ ਕੋਲ ਜੇ ਟਮਾਟਰ ਹੈ, ਟਮਾਟਰ ਤੇ ਹਰੀ ਮਿਰਚ ਪਾ ਲਓ ਜੀ, ਕਹੇ ਲਾਲ ਰੰਗ ਦੀ ਚਟਣੀ ਬਣ ਜੂਗੀ, ਹੈ ਨਾ। ਵਿੱਚ ਮਾੜੀ ਜਿਹੀ ਕਹੇ ਤੁਸੀਂ ਸ਼ੱਕਰ ਜਾਂ ਖੰਡ ਪਾ ਲਓ, ਉਹ ਫਿਰ ਬਹੁਤ ਟੇਸਟੀ ਬਣ ਜਾਂਦੀ ਹੈ। ਫਿਰ ਕਹੇ ਜੀ ਚਟਣੀ ਕਈ ਤਰ੍ਹਾਂ ਦੀ ਹੁੰਦੀ ਹੈ, ਕਹੇ ਜੀ ਵਿੱਚ ਅਸੀਂ ਕਈ ਵਾਰੀ ਪੁਦੀਨਾ ਪਾ ਲੈਂਦੇ ਹਾਂ ਤੇ ਕਈ ਵਾਰੀ ਕਹੇ ਜੀ ਧਨੀਆ ਪਾ ਲੈਂਦੇ ਹਾਂ, ਜੇ ਹੋਵੇ ਤਾਂ, ਹੈ ਨਾ, ਮਤਲਬ ਹਾਲਾਤਾਂ ਦੇ ਹਿਸਾਬ ਨਾਲ। ਕਹੇ ਜੀ ਇੱਕ ਹੁੰਦੀ ਹੈ ਸਰਦੀਆਂ 'ਚ ਚਟਣੀ, ਸਰਦੀਆਂ 'ਚ ਤਾਂ ਕਹੇ ਜੀ ਅਸੀਂ ਬਣਾ ਲੈਂਦੇ ਹਾਂ ਮਤਲਬ ਅਦਰਕ ਦੀ ਚਟਣੀ, ਜ਼ਿਆਦਾਤਰ ਸਾਡੇ ਉਹ ਚੱਲਦੀ ਹੈ। ਵੈਸੇ ਕਹੇ ਜੀ ਸਾਡੇ ਗਰਮੀ ਸਰਦੀ ਹਰ ਸੀਜ਼ਨ 'ਚ ਸਾਡੇ ਚਟਣੀ ਹੀ ਚੱਲਦੀ ਹੈ। ਪਹਿਲਾਂ ਤਾਂ ਕਹੇ ਜੀ ਤੁਸੀਂ ਸਮਾਨ ਚੈੱਕ ਕਰੋ, ਤੁਹਾਡੇ ਹੈਗਾ ਕੀ ਹੈ ਰਸੋਈ 'ਚ। ਉੱਧਰ ਕੀ ਝਾਕ, ਇੱਧਰ ਝਾਕ। ਮੇਰੇ ਤੋਂ ਪੁੱਛਿਆ ਮੈਡਮ ਨੇ ਸਵਾਲ, ਮੈਂ ਤਾਂ ਜਵਾਬ ਦੇ ਰਹੀ ਹਾਂ, ਠੀਕ ਹੈ, ਵੀ ਕਿਵੇਂ ਬਣਦੀ ਤੁਹਾਡੇ ਘਰ ਚਟਣੀ। ਜਿੰਨਾ ਸਮਾਨ ਹੈਗਾ ਪਾ ਦਿਓ, ਕਾ ਚਟਣੀ ਰਗੜੀ ਗਈ, ਹੱਦ ਹੋ ਗਈ।
ਹਾਂਜੀ, ਚਟਣੀ ਦਾ ਨਾ ਹਜੇ ਮਾਮਲਾ ਚੱਲੀ ਜਾਂਦਾ, ਉਲਝਿਆ ਨਹੀਂ। ਤੇ ਜਿਹੜੀ ਸਾਡੀ ਸਭ ਤੋਂ ਫੇਵਰੇਟ ਚਟਣੀ ਆ, ਮਨਪਸੰਦ, ਜਿਹੜੀ ਮਤਲਬ ਬਠਿੰਡੇ ਜ਼ਿਲ੍ਹੇ 'ਚ ਆਮ ਹੀ ਲੋਕ ਖਾਂਦੇ ਆ, ਬਹੁਤ ਘਰਾਂ 'ਚ ਬਣਦੀ ਹੈ, ਪਿੰਡਾਂ 'ਚ ਤਾਂ ਖਾਸ ਕਰਕੇ, ਚਿੱਬੜਾਂ ਦੀ ਚਟਣੀ, ਹੈ ਨਾ। ਚਿੱਬੜਾਂ 'ਚ ਮਤਲਬ ਲਾਲ ਮਿਰਚਾਂ ਪਾ ਕੇ ਇਕੱਲੀਆਂ ਉਹਨੂੰ ਕੁੰਡੇ 'ਚ ਕੁੱਟਣਾ, ਰਗੜਨਾ, ਹੈ ਨਾ। ਕੁੰਡੇ ਕਾਂਡੇ ਹੁਣ ਸ਼ਹਿਰਾਂ 'ਚ ਤਾਂ ਗਏ ਆਏ ਚੱਲ, ਤੇ ਬਟ ਮੇਰੇ ਬਾਪੂ ਕੋਲੇ ਨਾ ਹਜੇ ਵੀ ਹੈਗਾ, ਪਿੰਡਾਂ 'ਚ ਤਾਂ ਹੁੰਦਾ ਹੀ ਹੈ ਮੋਸਟਲੀ। ਤੇ
ਵਾਲਿਆਂ ਲਈ ਸਾਡੇ ਪਿੰਡ ਮੇਰੇ ਪੇਕੇ ਘਰ ਕੁੰਡੇ 'ਚ ਚਟਣੀ ਡੇਲੀ ਬਣਦੀ ਹੈ। ਜਦੋਂ ਭਈ ਪਾਪਾ ਨਾ ਚਟਣੀ ਚੁਟਣੀ ਮਤਲਬ ਪਾਪੇ ਨੇ ਰਗੜਨ ਲੱਗ ਜਾਣੀ, ਘੰਟਾ ਲਾ ਦੇਣਾ ਪਾਪੇ ਨੇ ਚਿੱਬੜਾਂ ਦੇ ਬੀ ਮਾਰਨ ਨੂੰ, ਹੈ ਨਾ। ਆਸੇ ਪਾਸੇ ਵਾਲੀਆਂ ਕੋਈ ਮੇਰੇ ਪਾਪੇ ਦੀਆਂ ਵਿਚਾਰੀਆਂ ਕੋਈ ਭਰਜਾਈਆਂ ਲੱਗਦੀਆਂ ਉਹ ਜੋ ਕੁਛ ਹੋਰ ਨੀ, ਕੁੰਡਾ ਘੋਟਾ ਖੜਕੀ ਜਾਂਦਾ ਗਾ, ਤੇਜਾ ਚਟਣੀ ਰਗੜੀ ਜਾਂਦਾ। ਮੇਰੇ ਪਾਪੇ ਨੂੰ ਫਿਰ ਕਹੀ, "ਬਾਈ ਚਟਣੀ ਰਗੜ ਲਈ?" ਕਿਉਂ ਕਈ ਘਰ ਮਤਲਬ ਹੁੰਦੀ ਹੈ ਆਪਣੀ ਦਾਲ ਕੌਲੀ ਮਤਲਬ ਸਾਂਝੀ ਕਰ ਹੀ ਲੈਂਦੇ ਹਾਂ ਆਪਾਂ ਨਾ। ਅਤੇ ਉਹ ਜਿਹੜੀ ਚਟਣੀ ਆ ਉਹ ਸਾਡੀ ਸਭ ਤੋਂ ਵੱਧ ਮਨਪਸੰਦ ਹੈ। ਅਤੇ ਜਦੋਂ ਨਰਮੇ ਦੀ ਰੁੱਤ ਹੁੰਦੀ ਹੈ, ਨਰਮਾ ਚੁਗਦੇ ਚੁਗਦੇ ਜਿਨ੍ਹਾਂ ਨੇ ਚੁਗਿਆ, ਆਪਾਂ ਬਹੁਤ ਚੁਗਿਆ ਭਾਈ ਝੋਲੀਆਂ ਬੰਨ੍ਹ ਕੇ ਨਰਮਾ। ਅਤੇ ਉਦੋਂ ਕੀ ਕਰਨਾ, ਇੱਕ ਝੋਲੀ ਪਿੱਛੇ ਬੰਨ੍ਹੀ ਹੁੰਦੀ, ਮੂਹਰੇ ਜਿਹੜੇ ਕਮੀਜ਼ ਪਾਏ ਹੁੰਦੇ, ਇੱਕ ਝੋਲੀ ਉਹਦੀ ਬੰਨ੍ਹ ਲੈਂਦੇ, ਫਿਰ ਤੁਰੇ ਜਾਂਦੇ। ਚਿੱਬੜ ਨਾ ਮਤਲਬ ਬੱਲਾਂ ਹੁੰਦੀਆਂ ਨਰਮੇ 'ਚ, ਖਾਸ ਕਰਕੇ ਗਵਾਰੇ 'ਚ ਜ਼ਿਆਦਾ ਹੁੰਦੀਆਂ। ਅਤੇ ਉਹ ਬੱਲਾਂ ਤੋਂ ਫਿਰ ਚਿੱਬੜ ਚੁਗੀ ਜਾਂਦੇ, ਚੁਗੀ ਜਾਂਦੇ, ਮੂਹਰੇ ਝੋਲੀ ਭਰ ਲੈਂਦੇ ਅਤੇ ਨਾਲ ਉਹ ਖਾਈ ਜਾਣਾ ਅਤੇ ਸ਼ਾਮ ਤੱਕ ਮੂੰਹ ਉੱਠ ਜਾਣਾ ਚਿੱਬੜ ਖਾ ਖਾ ਕੇ। ਅਤੇ ਫਿਰ ਰਾਏ ਚਿੱਬੜ ਹੁੰਦੇ ਆ ਨਾ ਇੱਕ, ਵੱਡੇ ਵੱਡੇ ਹੁੰਦੇ, ਉਹਨਾਂ ਦੀ ਚਟਨੀ ਰਗੜੀ ਜਾਂਦੀ ਹੈ, ਉਹ ਖਾਣ 'ਚ ਵੀ ਬਹੁਤ ਸਵਾਦ ਹੁੰਦੇ ਆ। ਅਤੇ ਫਿਰ ਇੱਕ ਹੁੰਦੀਆਂ ਖੱਖੜੀਆਂ, ਉਹ ਬਹੁਤ ਲੱਗਦੀਆਂ, ਉਹ ਬਹੁਤ ਸਵਾਦ ਬਣਦੀਆਂ ਅਤੇ ਉਹਨੇ ਸਬਜ਼ੀ ਬਹੁਤ ਵਧੀਆ ਲੱਗਦੀ ਆ, ਬਹੁਤ ਸਵਾਦ ਬਣਦੀ ਆ, ਬੜੀ ਬਣਾਉਂਦੇ ਹਾਂ ਅਸੀਂ। ਅਤੇ ਉਹ ਚਟਣੀ ਜਿਹਨੇ ਜਿਹਨੇ ਵੀ ਖਾਧੀ ਹੈ, ਕਮੈਂਟ ਜ਼ਰੂਰ ਕਰਿਓ ਵੀ ਚਿੱਬੜਾਂ ਦੀ ਚਟਣੀ ਕਿਹਨੇ ਖਾਧੀ ਹੈ। ਐਂਡ 'ਤੇ ਜਦੋਂ ਆਪਾਂ ਨਰਮਾ ਨੁਰਮਾ ਚੁਗ ਲੈਂਦੇ ਹਾਂ ਦੋ ਤਿੰਨ ਵਾਰੀਆਂ ਦਾ, ਟਿੰਡੇ ਤੋੜ ਕੇ ਛਟੀਆਂ ਪੱਟਦੇ ਆ ਨਾ, ਫਿਰ ਚਿੱਬੜ ਚੁੱਬੜ ਥਿਆ ਜਾਂਦੇ ਆ। ਫਿਰ ਭਈ ਆਪਾਂ ਉਹਨਾਂ ਨੂੰ ਉਹ 'ਚ ਪਰੋ ਕੇ ਧਾਗੇ 'ਚ ਕਿੰਨੇ ਸਾਰੇ ਉਹਨਾਂ ਦੇ ਮਾਲਾਂ ਜਿਹੀਆਂ ਬਣਾ ਕੇ ਰੱਖ ਦਿੰਦੇ, ਛਾਵੇਂ ਅੰਦਰ ਟੰਗ ਦਿੰਦੇ ਬਸ। ਜਾਂ ਤਾਂ ਪਸ਼ੂ ਵਾਲੇ ਬਰਾਂਡਿਆਂ 'ਚ ਹੀ ਟੰਗੀਆਂ ਹੁੰਦੀਆਂ, ਕਿੱਲਿਆਂ ਕੁੱਲਿਆਂ 'ਚ ਕਿੱਲੇ ਵਾਧੂ ਹੁੰਦੇ, ਅੱਜ ਕੱਲ੍ਹ ਤਾਂ ਹੁੰਦੇ ਨਹੀਂ, ਹੈ ਨਾ। ਅਤੇ ਅੱਜ ਕੱਲ੍ਹ ਤਾਂ ਇੱਕ ਮੇਖ ਨਹੀਂ ਕੱਢਦੇ, ਰੰਗ ਰੁੰਗ ਕਰਾਏ ਹੁੰਦੇ ਆ ਨਾ, ਅੱਗੇ ਹੁੰਦੇ ਨਹੀਂ ਸੀ। ਅਤੇ ਫਿਰ ਭਈ ਜਦੋਂ ਮਤਲਬ ਸੀਜ਼ਨ ਚਲਿਆ ਜਾਂਦਾ, ਉੱਧਰੋਂ ਹਾੜੀ ਜਿਹੀ ਆਉਂਦੀ, ਅਤੇ ਹਾੜੀ ਵੇਲੇ ਫਿਰ ਉਹ ਜਿਹੜੇ ਸੁੱਕੇ ਚਿੱਬੜ ਹੁੰਦੇ ਨੇ, ਫੱਕੀ ਬਣ ਜਾਂਦੀ ਹੈ। ਫਿਰ ਉਹ ਪਿਆਜ਼ 'ਚ, ਗੰਢਿਆਂ 'ਚ ਪਾ ਕੇ, ਹਰੀਆਂ ਮਿਰਚਾਂ 'ਚ ਪਾ ਕੇ, ਫਿਰ ਉਹਨਾਂ ਦੀ ਜਿਹੜੀ ਖੁਸ਼ਬੂ ਹੁੰਦੀ ਹੈ ਨਾ ਚਿੱਬੜਾਂ ਦੀ, ਬਹੁਤ ਸਵਾਦ ਚਟਣੀ ਬਣਦੀ ਹੈ। ਅਤੇ ਜਦੋਂ ਨਰਮਾ ਚੁਗਦੇ ਹੁੰਦੇ ਹਾਂ ਆਪਾਂ ਨਾ, ਦੁਪਹਿਰੇ ਬਹਿ ਕੇ ਰੋਟੀ ਖਾਂਦੇ ਹਾਂ ਝੋਲੀਆਂ ਜਿਹੀਆਂ ਲਾ ਕੇ, ਹੈ ਨਾ, ਅਤੇ ਉਦੋਂ ਬਈ ਜਿਹੜੀ ਬਾਟੀਆਂ 'ਚ ਚਾਹ ਹੁੰਦੀ ਹੈ ਅਤੇ ਚਿੱਬੜਾਂ ਦੀ ਚਟਣੀ ਨਾਲ ਠੰਡੀਆਂ ਜਿਹੀਆਂ ਰੋਟੀਆਂ, ਫਿਰ ਉਹ ਇੰਨੀਆਂ ਸਵਾਦ ਲੱਗਦੀਆਂ ਨੇ ਨਾ, ਬਹੁਤ ਜ਼ਿਆਦਾ। ਉਹ ਚਟਣੀ ਸਾਡੀ ਬਹੁਤ ਫੇਵਰੇਟ ਹੈ। ਅਤੇ ਪਿੰਡੋਂ ਆਪਾਂ ਚਿੱਬੜ ਮੰਗਾ ਕੇ ਉਹ ਬਣਾਉਂਦੇ ਹਾਂ ਅਤੇ ਉਹ ਬੱਚੇ ਵੀ ਖੁਸ਼ ਹੋ ਕੇ ਖਾਂਦੇ ਆ। ਉਹਨਾਂ ਨੂੰ ਤਾਂ ਪਤਾ ਵਿਚਾਰਿਆਂ ਨੂੰ ਚਿੱਬੜ ਕੀ ਹੈ, ਕਿਉਂਕਿ ਆਪਾਂ ਆਹ ਚੀਜ਼ਾਂ ਦੱਸਦੇ ਰਹਿੰਦੇ ਹਾਂ, ਕਈਆਂ ਨੂੰ ਨਹੀਂ ਪਤਾ ਚਿੱਬੜ ਕੀ ਹੁੰਦੇ ਆ। ਅਤੇ 2-2.5 ਸਾਲ ਅਸੀਂ ਚੰਡੀਗੜ੍ਹ ਸਾਈਡ ਲਾ ਕੇ ਆਏ ਕਿਸੇ ਮਜਬੂਰੀ ਕਰਕੇ, ਹੈ ਨਾ। ਚੱਲ ਅਤੇ ਉੱਧਰ ਜਾ ਕੇ ਮੈਂ ਚੌਲਿਆਂ ਦੀਆਂ ਫਲੀਆਂ, ਗਵਾਰਿਆਂ ਦੀਆਂ ਫਲੀਆਂ, ਅਤੇ ਇਹ ਤਾਂ ਮਤਲਬ ਉੱਧਰ ਸੁਣੀਆਂ ਹੀ ਨਹੀਂ ਸੀ। ਅਤੇ ਮੈਂ ਤਰਸ ਗਈ ਸੀ 2.5 ਸਾਲ ਚਿੱਬੜਾਂ ਦੀ ਚਟਣੀ ਨੂੰ, ਗਵਾਰੇ ਦੀਆਂ ਫਲੀਆਂ ਨੂੰ ਅਤੇ ਚੌਲਿਆਂ ਦੀਆਂ ਫਲੀਆਂ ਨੂੰ। ਜਿਹਨੇ ਜਿਹਨੇ ਖਾਧੀਆਂ ਜ਼ਰੂਰ ਦੱਸਿਓ ਅਤੇ ਇੱਕ ਕਮੈਂਟ ਜ਼ਰੂਰ ਕਰਿਓ ਵੀ ਤੁਸੀਂ ਕਿਹੜੀ ਕਿਹੜੀ ਚਟਣੀ ਤੁਹਾਡੇ ਘਰੇ ਬਣਦੀ ਹੈ ਅਤੇ ਕਿਹੜੀ ਤੁਸੀਂ ਪਸੰਦ ਹੋ ਕੇ ਖਾਂਦੇ ਹੋ, ਹੈ ਨਾ, ਖੁਸ਼ ਹੋ ਕੇ ਖਾਂਦੇ ਹੋ। ਅਤੇ ਸਾਡੇ ਤਾਂ ਭਾਈ ਚਟਣੀ ਬਹੁਤ ਬਣਦੀ ਹੈ, ਕਿਉਂਕਿ ਬੱਚੇ ਨਾ ਚਟਣੀ ਚੁਟਣੀ ਤਾਂ ਖਾ ਹੀ ਲੈਂਦੇ ਜੇ ਸਬਜ਼ੀ ਇਹਨਾਂ ਦੇ ਨਾ ਪਸੰਦ ਆਵੇ।
ਠੀਕ ਹੈ, ਮੈਡਮ ਨੇ ਮੇਰੇ ਤੋਂ ਪੁੱਛਿਆ ਸੀ। ਬਾਕੀ ਮੈਡਮ ਵੀ, ਮਤਲਬ ਮੈਡਮ ਨੂੰ ਵੀ ਸੈਂਡ ਕਰਾਂਗੇ ਵੀਡੀਓ। ਮੈਡਮ ਬਹੁਤ ਲਾਈਕ ਕਰਦੇ ਆ ਮੇਰੀ ਇੱਦਾਂ ਦੀਆਂ ਵੀਡੀਓਜ਼। ਤੇ ਕਮੈਂਟ ਜ਼ਰੂਰ ਕਰਿਓ। ਇਹ ਸੀ ਭਾਈ ਚਟਣੀ ਦੀ ਕਹਾਣੀ। ਅਸੀਂ ਤਾਂ ਬਈ ਚਟਣੀ ਹੀ ਬਣਾਉਂਦੇ ਹਾਂ, ਫੇਵਰੇਟ ਆ ਸਾਡੇ ਘਰ ਦੀ ਚਟਣੀ। ਚਲੋ ਠੀਕ ਹੈ ਜੀ।
ਅੱਜ ਆਪਾਂ ਬਣਾਵਾਂਗੇ ਜਿਹੜੀ ਆਪਣੇ ਘਰੇ ਆਮ ਚਟਨੀ ਬਣਦੀ ਹੈ, ਜਿਹੜੀ ਕਿ ਬੱਚਿਆਂ ਨੂੰ ਬਹੁਤ ਪਸੰਦ ਹੈ, ਖਾਸ ਕਰ ਮੇਰੀ ਕਾਟੋ ਨੂੰ, ਸਕੂਲੋਂ ਆਉਣ ਵਾਲੀ ਹੈ। ਤੇ ਉਹਦੇ ਵਾਸਤੇ ਆਪਾਂ ਦੋ ਲੈ ਲਏ ਟਮਾਟਰ ਛੋਟੇ ਛੋਟੇ ਤੇ ਦੋ ਲੈ ਲਏ ਆਪਾਂ ਪਿਆਜ਼। ਤੇ ਇਹਦੇ ਵਿੱਚ ਪਾਵਾਂਗੇ ਆਪਾਂ ਸਵਾਦ ਅਨੁਸਾਰ ਨਮਕ ਤੇ ਹੋਰ ਕੋਈ ਚੀਜ਼ ਨਹੀਂ ਪਾਉਂਦੇ। ਮਿਰਚ ਬਿਲਕੁਲ ਹਲਕੀ ਜਿਹੀ ਪਾਵਾਂਗੇ, ਬਸ ਇੱਕ ਚੁਟਕੀ ਜਿਹੀ ਇਹਦੀ ਮਿਰਚ ਦੀ ਪਾਉਣੀ ਹੈ, ਲਾਲ ਮਿਰਚ, ਕਿਉਂਕਿ ਹਰੀ ਮੇਰੇ ਕੋਲ ਹੈ ਨਹੀਂ ਸੀ। ਤੇ ਫਿਰ ਪਾਵਾਂਗੇ ਉਹਦੇ ਵਿੱਚ ਆਪਾਂ ਅੱਧਾ ਚਮਚ ਚੀਨੀ ਦਾ, ਖੰਡ ਦਾ। ਜੇ ਸ਼ੱਕਰ ਹੈਗੀ ਤਾਂ ਸ਼ੱਕਰ ਪਾ ਸਕਦੇ ਹੋ ਤੁਸੀਂ। ਤੇ ਹੁਣ ਆਪਾਂ ਕੁੱਟ ਕੇ ਤੁਹਾਨੂੰ ਮਤਲਬ ਚਟਣੀ ਦਿਖਾਉਂਦੇ ਹਾਂ।
ਲੋ ਜੀ, ਆਹ ਹੋ ਗਈ ਆਪਣੀ ਚਟਨੀ ਤਿਆਰ। ਤੇ ਇੱਧਰ ਘਿਓ ਹੋ ਗਿਆ ਗਰਮ, ਦੇਸੀ ਘਿਓ। ਹੁਣ ਦੇਖੋ ਛਣ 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 ਕਰਦੀ। ਇੱਕ ਮਿੰਟ, ਸਿਮ ਕਰ ਲਈਏ ਗੈਸ। ਚੱਲ ਬਈ ਚਟਣੀ ਹੈ। ਕਿੰਨਾ ਚੁੱਕ ਚੁੱਕ ਕਰਦੀ ਹੈ। ਆਹ ਦੇਖੋ ਜੀ, ਇੱਕ ਐਨ ਬਹੁਤ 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 ਟੇਸਟੀ ਬਣੀ ਹੈ। ਤੇ ਲੋ ਜੀ, ਇਹ ਹੈਗੀ ਹੈ ਪਲੇਟ ਪੂਰੀ ਤਿਆਰ ਮੇਰੀ ਕਾਟੋ ਵਾਸਤੇ। ਦਹੀਂ ਤੇ ਮਤਲਬ ਚਟਨੀ, ਚਟਨੀ ਦੇਖੋ, ਤੇ ਨਾਲ ਪਰੌਂਠਾ ਤੇ ਨਾਲ ਮਲਾਈ। ਮੇਰੀ ਕਾਟੋ ਵਾਸਤੇ ਉਹਦੀ ਫੇਵਰੇਟ ਚਟਨੀ ਤੇ ਨਾਲ ਪਰੌਂਠਾ ਰੈਡੀ ਹੈ ਜੀ। ਤੁਸੀਂ ਵੀ ਦੱਸਿਓ ਤੁਹਾਨੂੰ ਕਿਵੇਂ ਲੱਗੀ। Thank you so much.
ਇਹ ਚਟਨੀ ਕੁੱਟੀ ਹੈ ਜੀ ਪਾਪੇ ਨੇ ਕੁੰਡੇ 'ਚ, ਤੇ ਕਾਟੋ ਨੇ ਦੇਖੀ ਪਾਪੇ ਦਾ ਨਾਮ ਵੀ ਲਿਖ ਰੱਖਿਆ ਕੁੰਡੇ ਤੇ, ਤੇਜਾ ਸਿੰਘ। ਵੀ ਦੱਸ ਕੋਈ ਕੁੰਡਾ ਚੱਕ ਕੇ ਲੈ ਜਾਂਦਾ ਤੁਹਾਡਾ? ਇਹ ਰਗੜੀ ਹੈ ਜੀ ਕੱਲਾ ਪਿਆਜ਼ ਤੇ ਹਰੀ ਮਿਰਚ ਪਾ ਕੇ, ਗੰਢੇ ਤੇ ਹਰੀ ਮਿਰਚ ਦੀ ਚਟਨੀ।